ਜਿਹੜਾ ਪੁਤਲਾ ਫੂਕਿਆ ਗਿਆ?
ਮੇਰਾ ਗੁਰਦੀਪ ਸਿੰਘ ਖੁੱਡੀਆਂ, ਭਾਰਤੀ ਕਿਸਾਨ ਏਕਤਾ ਡਕੌਂਦਾ। ਅੱਜ ਅਸੀਂ ਮੋਦੀ ਸਰਕਾਰ ਦਾ ਪੁਤਲਾ ਜਿਹੜਾ 30 ਦੇ ਬੰਦ ਦੇ ਸੱਦੇ ਦੀ ਹਮਾਇਤ 'ਚ ਫੂਕਿਆ, ਜੋ ਅੱਜ ਦੋ ਫੋਰਮਾਂ ਦਾ ਸੱਦਾ ਆਇਆ ਸੀ। ਅੱਜ ਇਹ ਅਸੀਂ ਸੰਯੁਕਤ ਮੋਰਚੇ ਨੇ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀ, ਜਿਨ੍ਹਾਂ ਦੇ ਵਿੱਚ ਤਿੰਨ ਕੁ ਜਥੇਬੰਦੀਆਂ ਇੱਥੋਂ ਵਾਲੀਆਂ ਜਿਹੜੀਆਂ ਲੋਕਲ ਹੈ, ਉਹ ਹਾਜ਼ਰ ਹੋਈਆਂ। ਕੁੱਲ ਹਿੰਦ ਕਿਸਾਨ ਸਭਾ ਤੇ ਕ੍ਰਾਂਤੀਕਾਰੀ ਯੂਨੀਅਨ ਜਿਹੜੀ ਦਰਸ਼ਨਪਾਲ ਵਾਲੀ ਹੈ ਤੇ ਭਾਰਤੀ ਕਿਸਾਨ ਏਕਤਾ ਡਕੌਂਦਾ। ਅੱਜ ਤਿੰਨੇ ਜਥੇਬੰਦੀਆਂ ਦਾ ਇੱਥੇ ਪ੍ਰੋਗਰਾਮ ਬਣਿਆ ਸੀਗਾ ਪਿੰਡ ਬਾਣਵਾਲੀ ਦੇ ਵਿੱਚ। ਉਹ ਸਾਡਾ ਇੱਥੇ ਇੱਕ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਕਈ ਦਿਨਾਂ ਤੋਂ, ਜਿਹੜਾ ਇੱਥੇ ਇੱਕ ਜ਼ਮੀਨੀ ਪੰਚਾਇਤੀ ਕੋਈ ਜ਼ਮੀਨ ਦਾ ਰੌਲਾ ਹੈ ਕਿਸੇ ਬੰਦੇ ਨਾਲ, ਚੱਲ ਉਹਦੇ ਆਪਾਂ ਵਿਆਖਿਆ 'ਚ ਨਹੀਂ ਪੈਣਾ। ਅੱਜ ਦਾ ਜੋ ਆਪਣਾ ਮਸਲਾ ਹੈ, ਅੱਜ ਦਾ ਇਹ ਮਸਲਾ ਸੀ, ਉਹ ਦੋ ਫੋਰਮਾਂ ਨੇ ਸੱਦਾ ਦਿੱਤਾ ਹੈ ਪੂਰੇ ਪੰਜਾਬ ਬੰਦ ਦਾ। ਉਹਦੇ ਵਿੱਚ ਅੱਜ ਉਹਨਾਂ ਦੀ ਹਮਾਇਤ ਦੇ ਵਿੱਚ ਜੋ ਸਾਡੇ ਕਿਸਾਨਾਂ ਤੇ ਜ਼ਬਰ ਹੋ ਰਿਹਾ ਹੈ, ਡੱਲੇਵਾਲ ਦਾ ਕਈ ਦਿਨਾਂ ਤੋਂ ਜੋ ਮਰਨ ਵਰਤ ਤੇ ਬੈਠੇ ਹੈ, ਸਰਕਾਰ ਉਸ ਦਾ ਕੋਈ ਪੁੱਛ ਪੜਤਾਲ ਨਹੀਂ ਕਰ ਰਹੀ, ਪਤਾ ਨਹੀਂ ਲੈ ਰਹੀ, ਉਧਰ ਗੌਰ ਨਹੀਂ ਕਰ ਰਹੀ, ਉਧਰ ਜਮਾਂ ਨੂੰ ਅਣਦੇਖੀ ਕੀਤੀ ਜਾ ਰਹੀ ਹੈ। ਇਸ ਕਰਕੇ ਜੋ ਸਰਕਾਰਾਂ ਉੱਥੇ ਜ਼ਬਰ ਢਾਹ ਰਹੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਉਹਨਾਂ ਨੇ ਅੱਜ ਪੰਜਾਬ ਪੂਰੇ ਬੰਦ ਦਾ ਸੱਦਾ ਦਿੱਤਾ ਹੋਇਆ ਸੀ, ਉਸ ਦੇ ਵਿਰੋਧ 'ਚ ਅੱਜ ਅਸੀਂ ਜਿਹੜਾ ਇੱਥੇ ਪਿੰਡ ਬਾਣਾਵਾਲੀ ਦੇ ਵਿੱਚ ਅਸੀਂ ਉਹ ਸਾਰੇ ਸੰਯੁਕਤ ਮੋਰਚੇ ਨੇ ਅੱਜ ਪੁਤਲਾ ਫੂਕਿਆ ਤੇ ਇਸ ਦੇ ਜੋ ਵੀ ਮੰਗਾਂ ਮਸਲੇ ਹੈ, ਉਹ ਤੇ ਬਾਕੀ ਚਰਨਜੀਤ ਸਿੰਘ ਜੀ ਉਹ ਜਿਹੜਾ ਆਪਦੇ ਹਿਸਾਬ ਨਾਲ ਸਮਝਾ ਦੇਣਗੇ।
ਬਾਈ, ਕੀ ਨਾਮ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧਿਤ?
ਚਰਨਜੀਤ ਸਿੰਘ ਹੈ ਮੇਰਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਜਿਹੜਾ ਅੱਜ ਦਾ ਸਾਡਾ ਇੱਥੇ ਪੁਤਲਾ ਨਰਿੰਦਰ ਮੋਦੀ ਦੇ ਸਾੜਨ ਦਾ ਸਾਡੇ ਮੋਰਚੇ ਵੱਲੋਂ, ਸੰਯੁਕਤ ਮੋਰਚਾ ਜਿਹੜਾ ਪੰਜਾਬ ਦਾ ਸੀਗਾ, ਸਿੱਧੂਪੁਰ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ, ਉਹਦੀ ਹਮਾਇਤ ਦੇ ਵਿੱਚ ਅਸੀਂ ਸਾਰਿਆਂ ਨੇ ਅੱਜ ਫੈਸਲਾ ਲਿਆ ਸੀ ਵੀ ਅਸੀਂ ਉਹਨਾਂ ਦੀ ਹਮਾਇਤ ਕਰੀਏ, ਜਿਹੜਾ ਸਰਕਾਰਾਂ, ਹਰਿਆਣੇ ਦੀ ਸਰਕਾਰ, ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ ਜ਼ਬਰ ਢਾਹ ਰਹੀ ਹੈ। ਅਸੀਂ ਇਹੀ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਭਾਰਤ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਜਿਹੜਾ ਕਿਸਾਨ ਆਗੂ ਸਾਡਾ ਅੱਜ 32-33 ਦਿਨ ਹੋ ਗਏ, ਜਿਹਦੇ ਸਮਝ ਲਓ ਅੱਜ ਕੋਈ ਵੀ ਅੰਦਰ ਚੀਜ਼ ਉਹਨੇ ਅੰਨ ਦਾ ਕੋਈ ਦਾਣਾ ਵੀ ਨਹੀਂ ਜਿਹੜਾ ਖਾਧਾ ਪੀਤਾ, ਬੜਾ ਜੱਦੋ-ਜਹਿਦ ਹੋ ਕੇ ਜਿਹੜੀ ਲੜਾਈ ਉੱਥੇ ਦੇ ਰਿਹਾ। ਤਾਂ ਇਹ ਸੁੱਤੀਆਂ ਹੋਈਆਂ ਸਰਕਾਰਾਂ ਕਿ ਜਾਇਜ਼ ਮੰਗਾਂ ਉਹਨਾਂ ਦੀਆਂ, ਜਿਹੜੇ ਸਾਡੇ ਨਾਲ ਨਰਿੰਦਰ ਮੋਦੀ ਨੇ ਕਿਸਾਨੀ ਅੰਦੋਲਨ ਵੇਲੇ, ਦਿੱਲੀ ਅੰਦੋਲਨ ਵਾਅਦੇ ਕੀਤੇ ਸੀ, ਲਿਖਤੀ ਰੂਪ 'ਚ ਦਿੱਤਾ ਸੀ, ਸਰਕਾਰ ਉਹਨਾਂ ਵਾਅਦਿਆਂ ਤੋਂ ਉੱਤੋਂ ਭੱਜੀ ਆ, ਜਿਹੜੀ ਉਹ ਲੜਾਈ ਅੱਜ ਲੜ ਰਹੇ ਆ। ਤਾਂ ਉਹਦੀ ਹਮਾਇਤ ਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਹਰਿਆਣਾ ਸਰਕਾਰ ਦਾ ਵਿਰੋਧ ਕਰਦੇ ਹਾਂ ਕਿ ਜਿਹੜੀ ਤੁਸੀਂ ਵਾਅਦੇ ਸਾਡੇ ਨਾਲ ਕੀਤੇ ਆ, ਐਮਐਸਪੀ ਤੇ ਹੋਵੇ, ਹੋਰ ਪਰਚੇ ਦਰਜ ਦੀ ਗੱਲ ਹੋਵੇ, ਜਿਹੜਾ ਹੁਣ ਇਹਨਾਂ ਨੇ ਖੇਤੀ ਨੀਤੀ ਤੇ ਇੱਕ ਖਰੜਾ ਲੈ ਕੇ ਆਂਦਾ, ਮੰਡੀਕਰਨ ਬੋਰਡ ਨੂੰ ਤਬਾਹ ਕਰਨ ਲਈ ਜਿਹੜਾ ਅੱਜ ਕਿਸਾਨ 25 ਤੋਂ 30 ਹਜ਼ਾਰ ਰੁਪਈਆ ਕਿੱਲੇ ਦਾ ਘਾਟਾ ਕਿਸਾਨ ਨੇ ਝੋਨੇ 'ਚ ਝੱਲਿਆ, ਸ਼ਰੇਆਮ ਝੋਨੇ 'ਚ ਲੁੱਟ ਕੀਤੀ ਸਾਡੀ ਸ਼ੈਲਰਾਂ ਨਾਲ ਰਲ ਕੇ, ਪ੍ਰਸ਼ਾਸਨ ਨੇ ਰਲ ਕੇ ਤਾਂ 30 ਤੋਂ 35 ਹਜ਼ਾਰ ਕਿੱਲੇ ਦੀ ਜਿਹੜੀ ਲੁੱਟ ਕੀਤੀ ਹੈ ਸਾਡੇ ਇੱਥੇ ਝੋਨੇ ਵਾਲੇ ਕਿਸਾਨਾਂ ਤੋਂ। ਅਸੀਂ ਕਹਿੰਦੇ ਆ ਵੀ ਅੱਗੇ ਅਸੀਂ ਕਿਸਾਨਾਂ ਦੀ ਸਾਡੀ ਲੁੱਟ ਬੰਦ ਕਰਕੇ ਅਸੀਂ ਤਾਂ ਹੀ ਗਾਰੰਟੀ ਕਾਨੂੰਨ ਮੰਗਦੇ ਹਾਂ ਵੀ ਜੇ ਗਾਰੰਟੀ ਸਾਨੂੰ ਦਿਓ, ਜੇ ਐਮਐਸਪੀ ਤੋਂ ਥੱਲੇ ਖਰੀਦਦੇ ਆ, ਉਸ ਵਿਅਕਤੀ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਜਿਹੜਾ ਉਹ ਤੋਂ ਰੇਟ ਘੱਟ ਖਰੀਦਦਾ ਤੇ ਐਮਐਸਪੀ ਤੋਂ ਐਤਕੀਂ ਘੱਟ ਖਰੀਦਿਆ। ਪ੍ਰਸ਼ਾਸਨ ਦੇ ਨੱਕ ਥੱਲੇ, ਇੱਥੇ ਖੁੱਡੀਆਂ ਖੇਤੀਬਾੜੀ ਮੰਤਰੀ ਹੈ, ਉਹਦੇ ਨੱਕ ਥੱਲੇ ਇੱਥੇ ਮੰਡੀਆਂ ਦੇ ਵਿੱਚ ਸ਼ਰੇਆਮ ਲੁੱਟ ਹੋਈ, ਕੋਈ ਬਿਆਨ ਨਹੀਂ ਕਿਸੇ ਦਾ, ਕਿਸਾਨਾਂ ਦੇ ਹੱਕ 'ਚ ਕੋਈ ਬਿਆਨ ਨਹੀਂ ਆ ਵੀ ਕਿਸਾਨ ਦੀ ਐਡੀ ਵੱਡੀ ਲੁੱਟ ਹੋਈ ਆ। ਮੰਡੀਆਂ ਦੇ ਵਿੱਚ ਡੇਢ ਡੇਢ ਦੋ ਦੋ ਮਹੀਨੇ ਖੇਤ ਮਜ਼ਦੂਰ ਬੈਠੇ ਰਹੇ ਆ। ਖੇਤ ਮਜ਼ਦੂਰਾਂ ਕੋਲੇ ਵਿਚਾਰਿਆਂ ਕੋਲੇ ਖਰਚਾ ਹੈ ਨਹੀਂ ਸੀ, ਪੱਲੇਦਾਰਾਂ ਕੋਲੇ ਖਰਚਾ ਹੈ ਨਹੀਂ ਸੀ। ਐਡੇ ਹਾਲਾਤ ਬੁਰੇ ਜਿਹੜੇ ਬਣਾ ਕੇ ਲੋਕਾਂ ਦੇ ਜ਼ਮੀਨੀ ਪੱਧਰ ਤੇ ਥੱਲੇ ਰੱਖੇ ਹੋਏ ਆ।